ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਤੁਹਾਨੂੰ ਅੱਜ ਵੈਨ ਵਾਲੇ ਗਲੇ ਦੀ ਜਾਂ ਕਾਲਰ ਵਾਲਾ ਗਲਾ ਕਿਸ ਤਰ੍ਹਾਂ ਲਾਉਣਾ, ਕਿੰਨਾ ਆਪਾਂ ਤੀਰਾ ਰੱਖਣਾ, ਕਿੰਨਾ ਆਪਾਂ ਮੋਢਾ ਰੱਖਣਾ। ਆਪਾਂ ਜਿੱਦਾਂ ਨਾਰਮਲ ਸੂਟ ਦੀ ਕਟਿੰਗ ਕਰਦੇ ਆ ਵੀ ਜਿਵੇਂ ਪਿਛਲਾ ਗਲਾ ਡੀਪ ਹੁੰਦਾ ਜਾਂ ਨਾਰਮਲ ਆਪਾਂ ਰੱਖਣਾ 3 ਜਾਂ 4 ਇੰਚ ਰੱਖਣਾ, ਤਾਂ ਉਹਦਾ ਆਪਾਂ ਤੀਰਾ ਕਿੰਨਾ ਰੱਖਣਾ ਹੁੰਦਾ ਤੇ ਵੀ ਪਿਛਲਾ ਗਲਾ ਡੀਪ ਹੋਵੇ ਤਾਂ ਆਪਾਂ ਕਿੰਨਾ ਗਲਾ ਰੱਖਣਾ, ਨਾਰਮਲ ਹੈ ਤਾਂ ਕਿੰਨਾ ਗਲਾ ਰੱਖਣਾ। ਆਪਾਂ ਹਰ ਇੱਕ ਸੂਟ ਦੇ ਵਿੱਚ ਇਹ ਚੀਜ਼ ਆਪਾਂ ਜ਼ਰੂਰ ਦੱਸਦੇ ਹਾਂ। ਤਾਂ ਅੱਜ ਆਪਾਂ ਗੱਲ ਕਰਾਂਗੇ ਵੈਨ ਵਾਲੇ ਗਲੇ ਦੀ। ਵੈਨ ਵਾਲਾ ਗਲਾ ਬਣਾਉਣਾ ਜਾਂ ਕਾਲਰ ਲਾਉਣਾ, ਉਹਦਾ ਗਲਾ ਆਪਾਂ ਤੀਰਾ ਕਿੰਨਾ ਰੱਖਣਾ ਹੈ। ਤਾਂ ਅੱਜ ਇਹ ਮੰਨ ਲਓ ਆਪਾਂ ਤੁਹਾਨੂੰ ਰਫ ਕੱਪੜੇ ਤੇ ਦੱਸਦੇ ਹਾਂ ਸਮਝਾ ਕੇ। ਤਾਂ ਜਦੋਂ ਵੀ ਵੈਨ ਵਾਲਾ ਗਲਾ ਜਾਂ ਕਾਲਰ ਲਾਉਣਾ ਤਾਂ ਉਹਦਾ ਤੀਰਾ ਹਮੇਸ਼ਾ 7.5 ਰੱਖਣਾ ਹੁੰਦਾ। 7.5 ਕਦੋਂ ਤੱਕ ਰੱਖਣਾ? ਜਿਵੇਂ 17 18 ਤੋਂ ਲੈ ਕੇ ਬ੍ਰੈਸਟ 25 ਤੱਕ ਹੈ, 24 ਤੱਕ ਹੈ, ਤਾਂ ਉਦੋਂ ਆਪਾਂ ਰੱਖਣਾ 7.5 ਇੰਚ, ਤਾਂ ਆਪਾਂ 7.5 ਹੀ ਮੋਢਾ ਰੱਖਣਾ। ਬਾਕੀ ਦੇਖੋ ਸੇਮ ਹੀ ਕਟਿੰਗ ਹੁੰਦੀ ਹੈ ਨਾਰਮਲ ਸੂਟ ਵਾਲੀ, ਜਿਵੇਂ ਆਪਾਂ ਹਰ ਇੱਕ ਸੂਟ ਦੀ ਕਟਾਈ ਕਰਦੇ ਹਾਂ। ਤਾਂ ਇੱਥੋਂ ਜਿਵੇਂ ਆਪਾਂ ਇੱਥੋਂ 7.5 ਰੱਖਿਆ ਸੀ ਤਾਂ ਆਪਾਂ ਇੱਥੋਂ ਰੱਖਣਾ 7 ਇੰਚ। ਇੱਥੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ। ਇਹ ਚੀਜ਼ ਦੀ ਆਪਾਂ ਇੱਥੋਂ 7.5 ਰੱਖਿਆ ਤਾਂ ਇੱਥੋਂ ਆਪਾਂ ਰੱਖਣਾ 7 ਇੰਚ, ਜਦੋਂ ਆਪਾਂ ਵੈਨ ਵਾਲਾ ਗਲਾ ਲਾਉਣਾ ਜਾਂ ਕਾਲਰ ਵਾਲਾ ਗਲਾ ਲਾਉਣਾ। ਜਿੰਨੀ ਵੀ ਮੰਨ ਲਓ ਬ੍ਰੈਸਟ ਹੈ ਆਪਣੀ ਹੈਗੀ ਹੈ 20, ਤਾਂ ਆਪਾਂ 20 ਤੇ ਨਿਸ਼ਾਨ ਲਾਇਆ। ਤਾਂ ਆਪਾਂ ਆਹ ਚੀਜ਼ ਦੇਖੋ ਜਿਹੜੀ ਆਪਾਂ ਗਲਾਈ ਪਾਉਣੀ ਹੁੰਦੀ ਹੈ, ਇਸ ਤਰੀਕੇ ਨਾਲ ਆਪਾਂ ਗਲਾਈ ਪਾਉਣੀ ਹੈ। ਤਾਂ ਇੱਥੋਂ ਆਪਾਂ ਲਾਉਣੇ ਹੈ 1 ਇੰਚ ਦੀ। ਆਹ ਕਟਾਈ ਦੇਖੋ ਆਪਣੀ ਸੇਮ ਹੀ ਹੈ, ਵੈਨ ਵਾਲਾ ਹੋਵੇ, ਕਾਲਰ ਵਾਲਾ ਹੋਵੇ ਜਾਂ ਦੂਸਰਾ ਸਿੰਪਲ ਸੂਟ ਹੋਵੇ, ਆਹ ਗਲਾਈ ਤਾਂ ਸਾਰੇ ਸੂਟਾਂ ਦੀ ਸੇਮ ਹੀ ਪੈਂਦੀ ਹੁੰਦੀ ਹੈ। ਤਾਂ ਜਿਹੜੀ ਆ ਉੱਪਰੋਂ ਆਪਾਂ ਉੱਪਰੋਂ ਅੱਧਾ ਇੰਚ ਡਾਊਨ ਕਰਨਾ, ਇਹ ਵੀ ਡਾਊਨ ਕਰਨਾ ਹੁੰਦਾ। ਹਰ ਇੱਕ ਕਟਾਈ ਦੇ ਵਿੱਚ ਆਪਾਂ ਇਹ ਗਲਾ ਉੱਪਰ ਡਾਊਨ ਕਰਨਾ ਹੀ ਹੁੰਦਾ। ਆਹ ਦੇਖੋ ਸੇਮ, ਬਸ ਸੇਮ ਹੀ ਕਟਿੰਗ ਹੈ ਵੈਨ ਵਾਲੇ ਗਲੇ ਦੀ ਵੀ, ਬਸ ਤੀਰਾ ਇਹਦਾ ਥੋੜਾ ਜਿਹਾ ਵੱਧ ਰੱਖਣਾ ਹੁੰਦਾ। ਤੇ ਬਾਕੀ ਇਹਨਾਂ ਦੇ ਪਲੇਟ ਆਪਾਂ ਪਾਉਣੇ ਆ 12 ਇੰਚ, 3 ਇੰਚ ਲੌਂਗ ਪਲੇਟ ਹੈ ਆਪਣਾ 7 ਇੰਚ। ਸਾਈਡ ਸਿਲਾਈ ਰੱਖਣੀ ਹੈ ਆਪਾਂ 15।
ਇੱਥੋਂ ਰੱਖਣਾ ਆਪਾਂ 7 ਇੰਚ, 7 ਇੰਚ। ਇੱਥੋਂ ਦੇਖੋ ਆਪਾਂ 20 ਇੰਚ ਰੱਖਿਆ ਸੀਗਾ, ਤਾਂ ਇੱਥੋਂ ਆਪਾਂ ਰੱਖਣਾ 8 ਤੇ 8 16, ਤਾਂ ਆਪਾਂ 1 ਇੰਚ ਵੱਧ ਰੱਖਣਾ, ਆਪਾਂ 9 ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਆਪਾਂ ਜਦੋਂ ਸਾਈਡ ਪਲੇਟ ਪਾਉਣੇ ਆ ਤਾਂ ਇੰਚ ਹਮੇਸ਼ਾ ਵੱਧ ਰੱਖਣਾ ਹੁੰਦਾ ਹੈ। ਇੱਥੋਂ ਰੱਖਣਾ ਆਪਾਂ 11 ਇੰਚ। ਇੱਥੋਂ ਜਦੋਂ ਆਪਾਂ ਪਲੇਟ ਪਾਉਣੇ ਆ ਤਾਂ ਅੱਧਾ ਇੰਚ ਰੱਖਣਾ ਵੱਧ, ਤਾਂ ਇੱਥੋਂ ਪਲੇਟ ਪਾਉਣੇ ਆ ਤਾਂ ਆਪਾਂ ਇੰਚ ਵੱਧ ਰੱਖਣਾ ਹਮੇਸ਼ਾ। ਇਹ ਸੀ ਆਪਣੀ ਵੈਨ ਵਾਲੇ ਕਾਲਰ ਲਾਉਣਾ ਜਾਂ ਵੈਨ ਲਾਉਣਾ, ਉਸ ਸੂਟ ਦੀ ਆਪਾਂ ਕਟਿੰਗ ਤੁਹਾਨੂੰ ਦੱਸੀ ਹੈ। ਇਹ ਹੈਗੀ ਸੀ ਆਪਣੀ ਵੈਨ ਔਰ ਕਾਲਰ ਵਾਲੇ ਗਲੇ ਦੀ ਕਟਿੰਗ ਸੀ। ਜਿਹੜੀ ਆਪਾਂ ਆਹ ਪਲੇਟਾਂ ਦਾ ਸਪੇਸ ਰੱਖਣਾ ਹੁੰਦਾ ਇਹ ਦੋ ਦੋ, ਉਹ ਆਪਣੇ ਬ੍ਰੈਸਟ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਵੀ ਰੱਖ ਲੈਨੇ ਹੁੰਨੇ ਆ। ਇਹ ਆਪਾਂ ਸਾਈਡ ਪਲੇਟ ਹੀ ਪਾਉਣੇ ਨੇਗੇ। ਦੇਖੋ ਆਹ ਜਿਹੜੀ ਚੀਜ਼ ਹੈ ਇਹ ਵੀ ਆਪਾਂ ਸੇਮ ਹੀ ਰੱਖਣੀ, ਸਾਰੇ ਸੂਟ ਦੀ ਆਪਾਂ ਸੇਮ ਕਟਿੰਗ ਕਰਨੀ ਹੈ। 15 ਇੰਚ ਰੱਖਣੀ ਹੈ। ਜੇ ਕੋਈ ਭਾਰਾ ਬੰਦਾ ਹੁੰਦਾ ਤਾਂ ਆਪਾਂ 16 ਤੱਕ ਵੀ ਇਹ ਸਾਈਡ ਪਲੇਟ ਲੈ ਕੇ ਜਾ ਸਕਦੇ ਹਾਂ ਫਿਟਿੰਗ ਵਾਲੇ ਨਿਸ਼ਾਨ ਦੀ। ਤਾਂ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।